ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨੈਸ਼ਨਲ ਕਾਂਗਰਸ ਜਿੰਦਾਬਾਦ। ਮੈਡਮ ਇੰਦੂ ਬਾਲਾ ਜੀ ਜਿੰਦਾਬਾਦ। ਮੈਡਮ ਇੰਦੂ ਬਾਲਾ ਜੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ।
ਲੈਂਡ ਪੂਲਿੰਗ ਨੀਤੀ ਜਿਹੜੀ ਸਰਕਾਰ ਨੇ ਲਾਗੂ ਕੀਤੀ ਸੀ, ਕਿਸਾਨਾਂ ਨੇ ਇਹਨਾਂ ਦਾ ਬਹੁਤ ਵਿਰੋਧ ਕੀਤਾ ਔਰ ਸਾਡੀ ਕਾਂਗਰਸ ਪਾਰਟੀ ਨੇ ਵੀ ਇਹਦਾ ਬਹੁਤ ਵਿਰੋਧ ਕੀਤਾ। ਔਰ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਉਹਨਾਂ ਦੇ ਉਹਨਾਂ ਨੇ ਆਪਣੇ ਪੂਰੀ ਅ, ਕਾਂਗਰਸ ਸਾਥੀ ਨਾਲ ਲੈ ਕੇ ਜਗ੍ਹਾ ਜਗ੍ਹਾ ਉਹਨਾਂ ਨੇ ਜਿਹੜੇ ਧਰਨੇ ਦਿੱਤੇ ਔਰ ਸਰਕਾਰ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਔਰ ਉਹਨਾਂ ਨੂੰ ਆਪਣੀ ਨੀਤੀ ਇਹ ਵਾਪਸ ਲੈਣੀ ਪਈ ਔਰ ਹਾਈ ਕੋਰਟ ਤੋਂ ਪਹਿਲਾਂ ਸਟੇ ਹੋਇਆ ਔਰ ਕਿਸਾਨਾਂ ਨੂੰ ਥੋੜੀ ਜਿਹੀ ਰਾਹਤ ਮਿਲੀ। ਅੱਜ ਉਹਨਾਂ ਨੇ ਹਾਊਸਿੰਗ ਸਕੱਤਰ ਨੇ ਦੋ ਲਾਈਨਾਂ ਲਿਖ ਕੇ ਜਿਹੜੀ ਚਿੱਠੀ ਭੇਜ ਦਿੱਤੀ ਵੀ ਅਸੀਂ ਇਹ ਨੀਤੀ ਨੂੰ ਅ, ਵਾਪਸ ਲੈਂਦੇ ਆ, ਲੇਕਿਨ ਅ, ਕਿਸਾਨਾਂ ਦੇ ਮਨ ਵਿੱਚ ਹਜੇ ਵੀ ਬਹੁਤ ਸ਼ੰਕਾ ਵਾ ਬਈ ਇਹਨਾਂ ਨੇ ਇਹ ਜ਼ਰੂਰ ਨੀਤੀ ਵਾਪਸ ਲੈ ਲਈ ਹੈ। ਜਦ ਤੱਕ ਇਹ ਪੱਕੇ ਤੌਰ ਤੇ ਇਹਨੂੰ ਰੱਦ ਨਹੀਂ ਕਰਦੇ, ਉਦੋਂ ਤੱਕ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਅਸੀਂ ਫੇਰ ਆਪਣੇ ਧਰਨੇ ਜਾਰੀ ਰੱਖਾਂਗੇ। ਇਹ ਸਰਕਾਰ ਨੇ ਤਾਂ ਇਹ ਸੋਚਿਆ ਹੋਇਆ ਸੀ ਵੀ ਅਸੀਂ ਪਤਾ ਨਹੀਂ ਕਿਸਾਨਾਂ ਨੂੰ ਖਤਮ ਹੀ ਕਰ ਦੇਣਾ ਵਾ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਲੈ ਕੇ। ਅੱਜ ਸਾਡੇ ਅ, ਮਤਲਬ ਕਿ ਅ, ਗ੍ਰਹਿ ਵਿਖੇ ਵੱਖ-ਵੱਖ ਪਿੰਡਾਂ ਤੋਂ ਸਾਡੇ ਕਿਸਾਨ ਆਏ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਮੂੰਹ ਵੀ ਮਿੱਠਾ ਕਰਾਇਆ, ਅ, ਕਿਉਂਕਿ ਜਿਹੜੀ ਹਾਈ ਕੋਰਟ ਨੇ ਜਿਹੜੀ ਹੈ ਅ, ਹਾਈ ਕੋਰਟ ਦੇ ਹੁਕਮਾਂ ਅਨੁਸਾਰ ਔਰ ਜਿਹੜੀ ਇਹ ਨੀਤੀ ਨੂੰ ਵਾਪਸ ਉਹਨਾਂ ਨੂੰ ਸਰਕਾਰ ਨੂੰ ਇਹ ਲੈਣਾ ਪਿਆ, ਉਹਨਾਂ ਨੇ ਵਿਦਡਰਾ ਕਰ ਦਿੱਤਾ। ਉਹਨਾਂ ਨੂੰ ਉਹਨਾਂ ਦੇ ਅਸੀਂ ਚਿਹਰੇ ਤੇ ਖੁਸ਼ੀ ਦੇਖੀ ਔਰ ਉਹਨਾਂ ਦਾ ਮੈਂ ਅੱਜ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਔਰ ਮੈਨੂੰ ਵੀ ਬੜੀ ਖੁਸ਼ੀ ਹੋਈ। ਸਾਡੇ ਜਿਹੜੇ ਕਿਸਾਨ ਵੀਰ ਆ, ਅੱਜ ਕਮ ਸੇ ਕਮ ਚੈਨ ਦੀ ਨੀਂਦ ਤਾਂ ਸੋ ਸਕਣਗੇ। ਉਹਨਾਂ ਨੂੰ ਇਹ ਵੀ ਭਰੋਸਾ ਦਵਾਇਆ ਕਿ ਜਿਹੜੀ ਕਾਂਗਰਸ ਪਾਰਟੀ ਆ ਹਮੇਸ਼ਾ ਅ, ਕਿਸਾਨਾਂ ਦੇ ਨਾਲ ਖੜੀ ਆ ਔਰ ਅਸੀਂ ਹਮੇਸ਼ਾ ਕਿਸਾਨਾਂ ਦੀ ਹਿਤੈਸ਼ੀ ਰਵਾਂਗੇ। ਕਦੀ ਵੀ ਇਹਨਾਂ ਨੂੰ, ਜਦੋਂ ਵੀ ਇਹਨਾਂ ਨੂੰ ਕੋਈ ਵੀ ਮੁਸ਼ਕਲਾਂ ਆਉਂਦੀਆਂ ਵਾ ਕਿ ਅ, ਸਾਡੀ ਜਿਹੜੀ ਕਾਂਗਰਸ ਪਾਰਟੀ ਆ ਹਮੇਸ਼ਾ ਇਹਨਾਂ ਦੇ ਨਾਲ ਅ, ਡਟ ਕੇ ਖੜੀ ਹੈ ਇਹਨਾਂ ਦੇ ਨਾਲ।
ਇਹ ਜਿਹੜੀ ਪਾਲਿਸੀ ਜਿਹੜੀ ਹਾਈ ਕੋਰਟ ਦੇ ਵਿੱਚ ਸਟੇ ਹੋਇਆ ਸੀਗਾ, ਜਿਹੜੀ ਪੰਜਾਬ ਦੇ ਵਿੱਚ ਘੱਟੋ ਘੱਟ ਕੋਈ ਹਜ਼ਾਰਾਂ ਹੀ ਏਕੜ ਜਿਹੜੀ ਜ਼ਮੀਨ ਆ ਪੰਜਾਬ ਸਰਕਾਰ ਨੇ ਰਿਕਵਾਇਰ ਕੀਤੀ ਸੀਗੀ, ਜਿਹਦੇ ਵਿੱਚ ਕਿਸਾਨਾਂ ਨੂੰ ਕਿਸਾਨਾਂ ਦੀ ਜ਼ਮੀਨ ਲੈ ਕੇ ਕਿਸਾਨਾਂ ਨੂੰ ਹੀ ਉਹਦੇ ਵਿੱਚੋਂ ਥੋੜੇ ਥੋੜੇ ਪਲਾਟ ਕੱਟ ਕੇ ਸਿਰਫ ਦੇ ਦਿੱਤੇ ਜਾ ਰਹੇ ਸੀਗੇ। ਇਹ ਬਹੁਤ ਹੀ ਮੰਦਭਾਗਾ ਜਿਹੜਾ ਵਾ ਸ- ਅ, ਪੰਜਾਬ ਵਾਸਤੇ ਸੀਗਾ, ਕਿਸਾਨਾਂ ਵਾਸਤੇ ਸੀਗਾ। ਇਹ ਜਿਹੜਾ ਵਾ ਹੁਣ ਹਾਈ ਕੋਰਟ ਦਾ ਦਬਾਅ ਪੈਣ ਕਰਕੇ ਜਿੱਥੇ ਹਾਈ ਕੋਰਟ ਦੇ ਸਟੇ ਹੋਇਆ, ਉੱਥੇ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਮਿਲ ਕੇ ਇਹਦਾ ਪੂਰਾ ਪੁਰਜ਼ੋਰ ਇਹਦਾ ਵਿਰੋਧ ਕੀਤਾ ਤੇ ਉਸੇ ਦਾ ਹੀ ਨਤੀਜਾ ਜਿਹੜਾ ਵਾ ਇਹ ਅੱਜ ਇਹ ਪਾਲਿਸੀ ਜਿਹੜੀ ਹੈ ਸਰਕਾਰ ਨੂੰ ਵਾਪਸ ਲੈਣ ਤੇ ਮਜਬੂਰ ਕੀਤਾ ਗਿਆ ਤੇ ਅੱਗੋਂ ਵੀ ਖਸਤਾ ਵਾ ਕਿ ਇਸ ਕਰਕੇ ਇਹਨੂੰ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ ਇਹਨੂੰ ਪੱਕੇ ਤੌਰ ਤੇ ਰੱਦ ਕੀਤਾ ਜਾਵੇ। ਅੱਜ ਪ੍ਰੋਗਰਾਮ ਇਹ ਸੀ ਕਿ ਮੈਡਮ ਅ, ਹਲਕਾ ਇੰਚਾਰਜ ਮੈਡਮ ਇੰਦੂ ਬਾਲਾ ਜੀ, ਸਾਬਕਾ ਐਮਐਲਏ, ਇਹਨਾਂ ਦੇ ਘਰ ਵਿੱਚ ਅੱਜ ਗ੍ਰਹਿ ਵਿਖੇ ਸਾਰੇ ਕਿਸਾਨਾਂ ਨੂੰ ਬ- ਬਲਾਕ ਦੇ ਨੂੰ ਬੁਲਾਇਆ ਗਿਆ।
ਤੇ ਖੁਸ਼ੀ ਦਾ ਜ਼ਾਹਿਰ ਕੀਤਾ ਗਿਆ ਵੀ ਜਿਹੜਾ ਕਿ ਸਭ ਤੋਂ ਵੱਡਾ ਇੱਕ ਕਿਸਾਨਾਂ ਦੇ ਉੱਪਰ ਜਿਹੜੀ ਇੱਕ ਡਾਂਗ ਮਾਰੀ ਸੀਗੀ, ਉਹ ਅੱਜ ਜਿਹੜੀ ਮੁਕਤ ਹੋਈ ਆ ਤੇ ਇਸ ਕਰਕੇ ਮੂੰਹ ਮਿੱਠਾ ਕਰਾਇਆ ਗਿਆ ਤੇ ਸਰਕਾਰਾਂ ਅ, ਕਿਸਾਨਾਂ ਦਾ ਜਿਹੜਾ ਵਾ ਉਹ ਸਨਮਾਨਿਤ ਕੀਤਾ ਗਿਆ। ਇਸ ਕਰਕੇ ਇਹ ਪਾਲਿਸੀ ਜਿਹੜੀ ਆ ਅਸੀਂ ਪੂਰੇ ਪੰਜਾਬ ਵਾਸਤੇ ਜਿਹੜੀ ਆ ਇਹ ਸਹੀ ਨਹੀਂ ਸੀ। ਇਸ ਦਾ ਅਸੀਂ ਹਾਈ ਕੋਰਟ ਵੱਲੋਂ ਤੇ ਕਾਂਗਰਸ ਕਾਂਗਰਸ ਜਿਹੜੀ ਆ ਸਾਡੀ ਜਿਹੜੀ ਪਾਰਟੀ ਪੂਰੇ ਪੰਜਾਬ ਦੀ, ਇਹਨੇ ਪੁਰਜ਼ੋਰ ਕਰਕੇ ਵਿਰੋਧ ਕਰਕੇ ਕਿਸਾਨਾਂ ਨਾਲ ਮਿਲ ਕੇ ਇਹਨੂੰ ਜਿਹੜਾ ਵਾ ਵਾ- ਅ, ਵਾਪਸ ਕੀਤਾ ਗਿਆ।